ਨੰਬਰ ਦੀ
ਸਰ ਇੱਧਰ ਨਾ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਸਨ of Jarnail Singh, ਪਿੰਡ ਪੱਤੜ ਖੁਰਦ ਆ।
ਅੱਛਾ, ਕਿੱਥੋਂ ਆਏ ਸਰ ਤੁਸੀਂ?
ਪੱਤੜ ਖੁਰਦ ਤੋਂ, ਮੇਰੇ ਸਾਲੇ ਦੀ ਬੇਟੀ ਦਾ ਵਿਆਹ ਸੀ, ਵਿਆਹ 'ਚ ਆਏ ਆ।
ਅੱਛਾ ਜੀ, ਇਹ ਗੱਡੀ ਦੇ ਜਿਹੜੀ ਆ ਅੱਗ ਲੱਗਣ ਦਾ ਕੀ ਕਾਰਨ ਕੋਈ ਪਤਾ ਲੱਗਾ?
ਪਤਾ ਹੀ ਨਹੀਂ ਜੀ, ਅਸੀਂ ਤਾਂ ਅੰਦਰ ਗਏ, ਉੱਤਰ ਕੇ ਹੁਣੇ ਤਾਂ ਗਏ ਅੰਦਰ।
ਅੱਛਾ ਜੀ, ਇਹ ਕੌਣ ਕੌਣ ਸੀ ਗੱਡੀ ਦੇ ਵਿੱਚ?
ਪਤਾ ਹੀ ਨਹੀਂ। ਗੱਡੀ ਦੇ ਵਿੱਚ ਤਾਂ ਬੇਟਾ ਹੁਣੇ ਹੀ ਲੈ ਕੇ ਆਪਣੀ ਵਾਈਫ ਨੂੰ, ਤਾਂ ਉਹਨੇ ਅੰਦਰ ਗਿਆ ਤਾਂ ਬਾਹਰ ਰੌਲਾ ਪੈ ਗਿਆ ਵੀ ਗੱਡੀ ਨੂੰ ਅੱਗ ਲੱਗ ਗਈ, ਗੱਡੀ ਨੂੰ ਅੱਗ ਲੱਗ ਗਈ।
ਅੱਛਾ ਜੀ, ਤੇ ਕਾਰਨ ਦਾ ਕੁਝ ਨਹੀਂ ਪਤਾ ਲੱਗਾ ਕੋਈ?
ਕਾਰਨ ਕੁਛ ਵੀ ਨਹੀਂ, ਹੁਣ ਮਿਸਤਰੀ ਦੱਸੂਗਾ ਕਾਰਨ ਕੀ ਹੋਇਆ।
ਠੀਕ ਹੈ ਜੀ, ਉਦੋਂ ਬਚਾਇਆ ਜੀ। ਭਾਜੀ, ਕੀ ਨਾਂ ਤੁਹਾਡਾ?
ਮਨਜਿੰਦਰ ਸਿੰਘ ਹੈ ਜੀ।
ਇਹ ਭਾਜੀ ਕਿੱਦਾਂ ਪਤਾ ਲੱਗਾ ਤੁਹਾਨੂੰ ਕੀ?
ਭਾਜੀ, ਅਸੀਂ ਖੜੇ ਪਏ ਸੀ, ਆਪਾਂ ਵੈਲੇ ਪਾਰਕਿੰਗ ਵਾਲੇ ਆ ਭਾਜੀ।
ਅੱਛਾ ਜੀ।
ਤੇ ਗੱਡੀ ਅਸੀਂ ਦੇਖੀ ਆ, ਸਾਹਮਣੇ ਖੜੇ ਸੀ ਰੋਡ ਤੇ ਉੱਤੇ ਅੱਗ ਲੱਗ ਗਈ ਆ ਗੱਡੀ। ਅਸੀਂ ਭੱਜ ਕੇ ਦੱਸਿਆ ਉਹਨਾਂ ਨੂੰ ਸਾਰਿਆਂ ਨੂੰ ਕਿ ਅੱਗ ਲੱਗ ਗਈ ਆ। ਫਿਰ ਉਹਨਾਂ ਨੇ ਫੋਨ ਕੀਤਾ ਆਪਣੇ ਸਾਰਿਆਂ ਨੂੰ ਫੋਨ ਕੀਤਾ, ਉਹ ਭੱਜ ਕੇ ਆਏ, ਫਿਰ ਪਾਣੀ ਪੂਣੀ ਪਾਇਆ ਅਗਲਿਆਂ ਨੇ, ਗੱਡੀ ਮੰਗਾਈ, ਫਿਰ ਫਾਇਰ ਬ੍ਰਿਗੇਡ ਮੰਗਾਇਆ ਉਹਨਾਂ ਨੂੰ, ਸਾਰੇ ਅੱਗ ਬੁਝਾਈ ਫਿਰ ਉਹਨਾਂ ਨੇ ਆ ਕੇ ਇੱਥੇ।
ਫਾਇਰ ਬ੍ਰਿਗੇਡ ਵੀ ਮੰਗਵਾਇਆ।
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਨਹੀਂ ਹੋਇਆ ਹੈਗਾ ਜੀ।
ਗੱਡੀ ਦਾ ਹੀ ਹੋਇਆ।
ਗੱਡੀ ਦਾ ਨੁਕਸਾਨ ਹੋਇਆ ਜੀ।
ਭਾਜੀ, ਇਹ ਸਾਨੂੰ ਗਿਆਰਾਂ ਵੱਜ ਕੇ ਉਣੰਜਾ ਮਿੰਟ ਤੇ ਕਾਲ ਆਈ ਆ ਕਿ ਮਿਲਨ ਪੈਲਸ ਲਾਗੇ ਕਾਰ ਨੂੰ ਅੱਗ ਲੱਗੀ ਹੈ। ਤੇ ਅਸੀਂ ਪੰਜ ਮਿੰਟ ਦੇ ਵਿੱਚ ਵਿੱਚ ਹੀ ਇੱਥੇ ਆ ਗਏ ਆ ਤੇ ਆ ਕੇ ਦੇਖਿਆ ਤੇ ਉਹਦਾ ਥੋੜੀ ਬਹੁਤੀ ਥੋੜੀ ਬਹੁਤੀ ਸੀ ਵੈਸੇ ਤੇ ਅੱਗ ਬੁਝਾ ਚੁੱਕੇ ਸੀ। ਥੋੜੀ ਬਹੁਤੀ ਸੀ, ਅਸੀਂ ਅੱਗੇ ਪਾਣੀ ਮਾਰ ਕੇ ਜਿਹੜਾ ਇੰਜਨ ਸੀ ਦਾ ਗਰਮ ਸੀ ਉਹ ਠੰਡਾ ਕਰ ਦਿੱਤਾ ਸੀ।
ਅੱਛਾ ਜੀ, ਕੋਈ ਹੋਰ?
ਨਹੀਂ, ਕੋਈ ਹੋਰ ਨੁਕਸਾਨ ਤੇ ਨਹੀਂ।
ਠੀਕ ਹੈ ਸਰ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਹੰਸ ਹੈ।
ਇਹ ਕੀ ਹੋਇਆ ਕੀ ਭਾਜੀ ਇਨਸੀਡੈਂਟ ਸਰ?
ਅਸੀਂ ਗੇਟ ਤੇ ਡਿਊਟੀ ਕਰਦੇ ਸੀ, ਅਸੀਂ ਦੇਖਿਆ ਮਿੰਟੋ ਮਿੰਟ ਅੱਗ ਲੱਗਣ ਵਾਲੀ, ਮਿੰਟੋ ਮਿੰਟ ਫਿਰ ਫਾਇਰ ਉਹ ਬੁਲਾ ਕੇ ਸਾਰਾ ਕਰਵਾਇਆ।
ਇਹ ਕੀ ਲਿਆਂਦਾ ਤੁਸੀਂ ਮੌਕੇ ਤੇ?
ਅੱਗ ਬੁਝਾਉਣ ਵਾਲੇ ਸਿਲੰਡਰ ਜੀ।
ਅੱਛਾ ਜੀ।
ਹਾਂਜੀ, ਉਹਦੇ ਨਾਲ ਫਿਰ ਪਾਣੀ ਦੇ ਨਾਲ ਜੀ ਪੈਪ ਲਗਾ ਕੇ ਮਿੰਟੋ ਮਿੰਟ ਸਾਰੀ ਬੁਝਾਈ।
ਠੀਕ ਹੈ ਜੀ।